ਧਾਨ ਵਧੀਆ ਹੁੰਦਾ ਵਾ। ਪਹਿਲਾਂ
ਪਾਪਾ ਜੀ ਪਹਿਲਾਂ ਬਰਫੀ ਦਾ ਸਵਾਦ ਚੈੱਕ ਕਰ ਰਹੇ ਆ ਤੇ ਸਵਾਦ ਅਨੁਸਾਰ
ਕਹਿੰਦੇ ਕਿ ਬਰਫੀ ਸਵਾਦ ਹੋਊ ਤੇ
ਫੇਰ ਪੈਸੇ ਦੇਣੇ ਆ, ਨਹੀਂ ਤੇ ਨਹੀਂ ਦੇਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਸਭੀ ਤੁਸੀਂ ਠੀਕ ਹੋਵੋਗੇ। ਅੱਜ ਅਸੀਂ ਆਪਣੇ ਸਹੁਰਾ ਪਰਿਵਾਰ ਪਿੰਡ ਬਲਪੁਰੀਆਂ ਪਹੁੰਚੇ ਹੋਏ ਆ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਤੁਸੀਂ ਗੁਰੂ ਕਿਰਪਾ ਟੀਵੀ ਨੂੰ ਥੋੜ੍ਹੇ ਹੀ ਸਮੇਂ ਦੇ ਵਿੱਚ ਸਾਡਾ 1000 ਸਬਸਕ੍ਰਾਈਬਰ ਪੂਰਾ ਕੀਤਾ। ਤੋ ਇਸ ਪ੍ਰਕਾਰ ਤੁਸੀਂ ਅੱਗੇ ਵੀ ਗੁਰੂ ਕਿਰਪਾ ਟੀਵੀ ਨੂੰ ਪ੍ਰਫੁੱਲਤ ਕਰੋਗੇ। ਤੋ ਅੱਜ ਅਸੀਂ ਤੁਹਾਨੂੰ ਜਾਣਕਾਰੀ ਕਰਵਾਉਂਦੇ ਹਾਂ ਆਪਣੇ ਸਹੁਰਾ ਪਰਿਵਾਰ ਦੀ। ਸਭ ਤੋਂ ਪਹਿਲੇ ਤੋਂ ਮੇਨ ਮੈਂਬਰ ਗੁਰੂ ਕਿਰਪਾ ਟੀਵੀ ਦੇ।
ਸਤਿ ਸ੍ਰੀ ਅਕਾਲ ਜੀ, ਮੈਂ ਜਸਕਰਨ ਸਿੰਘ।
ਜੋ ਕਿ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਆਏ ਹੋਏ ਹੈ ਔਰ ਇਹਨਾਂ ਦੀ ਮਿਸਿਜ ਪ੍ਰਭਜੀਤ ਕੌਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ।
ਔਰ ਇਹਨਾਂ ਦੀ ਮਦਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਔਰ ਇਹਨਾਂ ਦੀ ਭਰਜਾਈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਜਸਪਾਲ ਕੌਰ। ਔਰ ਸਾਲਾ ਸਾਹਿਬ ਜੋ ਕਿ ਪਟਿਆਲਾ ਤੋਂ ਆਏ ਆ, ਜੌਬ ਕਰਨ ਡਏ ਉੱਥੇ।
ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਔਰ ਵੱਡੀ ਭਰਜਾਈ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਗੁਰਮੀਤ ਕੌਰ, ਨਾਲ ਉਹਨਾਂ ਦੀ ਛੋਟੀ ਬੱਚੀ।
ਸਤਿ ਸ਼੍ਰੀ ਅਕਾਲ ਜੀ।
ਔਰ ਪ੍ਰਭਜੀਤ ਦੀ ਸਿਸਟਰ ਵੱਡੀ, ਜੋ ਕਿ ਨਾਨ ਦੀ ਤਿਆਰੀ ਕਰ ਰਹੀ ਹੈ, ਨਾਨ ਬਣਨਗੇ ਹੁਣ। ਤੋ ਬਾਕੀ ਸਭੀ ਬੱਚੇ ਜੋ ਸਾਈਡ ਤੇ ਖੜੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਨਾਨ ਦੀ ਤਿਆਰੀ ਹੋਣ ਡਈ ਹੈ, ਆਲੂ ਵਾਲੇ ਨਾਨ, ਤੇ ਇੱਥੇ ਪੇੜੇ ਬਣਦੇ ਪਏ ਤੇ ਉਧਰ ਤੰਦੂਰ ਵੀ ਗਰਮ ਹੋ ਚੁੱਕਾ ਹੈ, ਦੇਖ ਸਕਦੇ ਹੋ ਤੁਸੀਂ।
ਅੱਜ
ਅੱਜ ਸਾਡੇ ਲਈ ਬਹੁਤ ਭਾਗਾਂ ਭਰਿਆ ਦਿਨ ਆ ਕਿ ਰੱਖੜੀ ਦੇ ਮੌਕੇ ਤੇ ਸਾਡੀਆਂ ਦੋਨੋਂ ਸਿਸਟਰਾਂ, ਮੇਰੀ ਵੱਡੀ ਸਿਸਟਰ ਰਜਵੰਤ ਕੌਰ ਔਰ ਗੁਰਕਿਰਪਾ ਟੀਵੀ ਦੀ ਛੋਟੀ ਸਿਸਟਰ ਮੇਰੀ ਹੈ ਪ੍ਰਭਜੀਤ ਕੌਰ, ਪਿੰਡ ਬਲਪੁਰੀਆਂ ਕੋਲ ਸਾਡੇ ਕੋਲ ਆਏ ਆ। ਸਾਨੂੰ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਆ ਵੀ ਰੱਖੜੀ ਦੇ ਮੌਕੇ ਤੇ ਸਾਰਾ ਪਰਿਵਾਰ ਇਕੱਠਾ ਹੋਇਆ ਹੈ। ਇਸੇ ਖੁਸ਼ੀ ਦੇ ਵਿੱਚ ਅੱਜ ਅਸੀਂ ਸੈਲੀਬ੍ਰੇਸ਼ਨ ਕਰ ਰਹੇ ਹਾਂ ਗੁਰਕਿਰਪਾ ਟੀਵੀ ਦਾ ਸਬਸਕ੍ਰਾਈਬ ਹੋਣ ਕਰਕੇ। ਅੱਜ ਤੰਦੂਰੀ ਨਾਨ ਪਕਾਏ ਜਾਣਗੇ, ਕਿਉਂਕਿ ਸਾਡੀ ਸਿਸਟਰ ਬਿਲਕੁਲ ਬਹੁਤ ਵਧੀਆ ਨਾਨ ਪਕਾਉਂਦੀ ਹੈ। ਤੇ ਅੱਜ ਅਸੀਂ ਪੂਰਾ ਪਰਿਵਾਰ ਇਸ ਸੈਲੀਬ੍ਰੇਸ਼ਨ ਦੇ ਵਿੱਚ ਤੰਦੂਰੀ ਨਾਨ ਦੀ ਤਿਆਰੀ ਕਰ ਰਹੇ ਹਾਂ।
ਇਸ ਤੋਂ ਬਾਅਦ ਅਸੀਂ ਤੁਹਾਨੂੰ rakhri ਦਾ ਜੋ celebration ਹੈ ਉਹ ਵੀ ਦਿਖਾਵਾਂਗੇ, ਤੋ ਆਪ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੋ ਅਭੀ ਤੁਹਾਨੂੰ ਅਸੀਂ ਲੈ ਕੇ ਜਾਂਦੇ ਆ ਪਿੰਡ ਦੇ ਵਿੱਚ, ਜੋ ਸਾਡਾ ਬਗੀਚਾ ਹੈ ਛੋਟਾ ਜਿਹਾ, ਉਹਦੀ ਜਾਣਕਾਰੀ ਕਰਵਾਉਂਦੇ ਆ। ਇਹ ਦੇਖੋ, ਇਹ ਕੱਦੂ ਲੱਗੇ ਹੋਏ ਹੈ, ਬਹੁਤ ਸ਼ਾਨਦਾਰ ਦੇਸੀ ਕੱਦੂ ਹੈ, ਬਹੁਤ ਹੀ ਵਧੀਆ।
ਅਮਰੂਦ ਵੀ ਲੱਗੇ।
ਔਰ ਅਭੀ ਕੱਦੂਆਂ ਦੇ ਥੱਲੇ ਅਮਰੂਦ ਦਾ ਪੇੜ ਆ ਗਿਆ, ਅਮਰੂਦ ਲੱਗੇ ਹੋਏ ਆ, ਕਾਫੀ ਕਿਰੇ ਹੋਏ ਆ ਥੱਲੇ, ਬਹੁਤ ਵਧੀਆ ਅਮਰੂਦ ਹੈ। ਇਹ ਛੋਟਾ ਜਿਹਾ ਅੰਬ ਦਾ ਪੇੜ ਹੈ, ਬਹੁਤ ਵਧੀਆ ਛੋਟੇ ਛੋਟੇ ਅੰਬ ਲੱਗਦੇ ਇਹਨੂੰ।
ਇਹ ਉਹੀ ਕੱਦੂ ਨੇ ਜਿਹੜੇ ਤੇ ਆਪਾਂ ਵੀਡੀਓ ਬਣਾਈ ਸੀ। ਇਹ ਬਹੁਤ ਹੀ ਕੱਦੂ ਵਧੀਆ ਬਣਦੇ ਨੇ। ਆਹ ਵੇਖੋ ਕੱਦੂ ਕਿੱਡੇ ਸੋਹਣੇ ਨੇ। ਤੇ ਅੱਜ ਅਸੀਂ ਫੇਰ ਕੱਦੂ ਖੜਾਂਗੇ ਤੇ ਇਹਦੀ ਸਬਜ਼ੀ ਬਣਾਵਾਂਗੇ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ ਇਹਨਾਂ ਦੀ। ਤੇ ਆਪਾਂ ਹੁਣ ਇਹਨੂੰ ਕੱਦੂ ਲੈ ਕੇ ਜਾ ਰਹੇ ਹਾਂ ਤੇ ਸਬਜ਼ੀ ਬਣਾਵਾਂਗੇ ਜਾ ਕੇ।
ਤੁਹਾਡੇ ਕਮੈਂਟ ਆਏ ਸੀ ਤੇ ਤਾਂ ਕਰਕੇ ਤੁਹਾਨੂੰ ਦੱਸਦੇ ਪਏ ਆ। ਮੈਂ ਇਹਨਾਂ ਦੇ ਕਮੈਂਟ ਆਏ ਸੀ ਨਾ।
ਹਾਂ, ਇਹਨਾਂ ਦੇ ਕਮੈਂਟ ਬਹੁਤ ਆਏ ਸੀ ਸਾਨੂੰ ਕਿ ਤੁਸੀਂ ਕੱਦੂ ਕਿੱਥੋਂ ਲਏ। ਆਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਹੁਣ ਇਹ ਕੱਦੂ ਅਸੀਂ ਆਪਣੇ ਪੇਕਿਆਂ ਤੋਂ ਲਏ ਸੀ, ਇਹਨਾਂ ਲਾਏ, ਬਹੁਤ ਵਧੀਆ ਸਬਜ਼ੀ ਬਣਦੀ ਆ।
ਹੁਣ ਅਸੀਂ ਨਾਨ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਬਸ ਹੁਣ ਤੁਸੀਂ ਸਾਡੇ ਨਾਨ ਵੇਖੋ ਕਿਸ ਤਰ੍ਹਾਂ ਬਣ ਰਹੇ ਨੇ।
ਸਾਡੇ ਨਾਨੀ ਜੀ ਨਾਨ ਤੰਦੂਰ ਵਿੱਚ ਲਾ ਰਹੇ ਨੇ, ਪ੍ਰੋਫੈਸ਼ਨਲ ਹੀ ਨਾ।
ਲੈ ਏਦਾਂ ਕੱਢ ਦੀ ਲਿਆ।
ਉਧਰ ਸਾਡੇ ਖਾਣ ਵਾਲੇ ਵੀ ਬੈਠ ਗਏ ਨੇ।
ਕਰਨਾ ਫਿਰ ਹੁਣ ਕੀ ਕਰਾਂ ਮੈਂ?
ਸਾਡੇ ਵੱਡੇ ਮਾਮਾ ਜੀ ਵੀ ਆ ਚੁੱਕੇ ਨੇ।
ਸਾਰਿਆਂ ਨੇ ਆਓ ਬਹਿ ਗਏ।
ਸਾਰੇ ਇੱਥੇ ਖਾਣੇ, ਇੱਥੇ ਖਾਣੇ।
ਸਾਰੇ ਇੱਥੇ ਰੱਖ
ਇੱਕੋ ਥਾਲੀ ਲਾਓ, ਇਹ ਕਿਹੜੇ ਹੈਗੇ ਆ ਸਾਰੇ?
ਸਾਰੀ ਟੀਮ ਇੱਥੇ ਬੈਠੀ ਹੈ। ਹੈਲੋ।
ਹਾਏ।
ਆ ਤੇਰੇ ਬੂਬਾ ਚੰਗੇ ਨਹੀਂ ਵੇਲਦੇ, ਉਹ ਤਾਂ ਇਹਨਾਂ ਨੇ ਵੇਲੇ ਨਹੀਂ।
ਖਾਣ ਦੀ ਤਿਆਰੀ ਹੈ ਜੀ।
ਚੱਲ ਨੀ ਤੂੰ ਵੇਲ।
ਨਾਨ ਖਾਣ ਦਾ ਪਿੰਡਾਂ ਦੇ ਵਿੱਚ ਆਪਣਾ ਹੀ ਨਜ਼ਾਰਾ ਏ। ਚਣੇ ਦੀ ਸਬਜ਼ੀ ਏ, ਦਹੀਂ, ਨਾਰੀਅਲ ਦੀ ਚਟਨੀ ਏ, ਜਿਹੜੀ ਕਿ ਬਹੁਤ ਹੀ ਫੇਮਸ ਹੈ ਪਿੰਡਾਂ ਦੇ ਵਿੱਚ। ਅਮੂਲ ਬਟਰ ਏ, ਮਤਲਬ ਕਿ ਇਹ ਆਮ ਬਟਰ ਨਹੀਂ ਏ, ਇਹ ਅਮੂਲ ਬਟਰ ਏ।
ਇਹ ਮੇਰੇ ਸਾਂਢੂ ਸਾਹਿਬ ਜਿਹੜੇ ਆਰਮੀ 'ਚ ਸੂਬੇਦਾਰ ਨੇ, ਇਹ ਦੱਸਣਗੇ ਸਾਨੂੰ ਕਿ ਇਹਦਾ ਸਵਾਦ ਕਿੱਦਾਂ ਦਾ ਆ।
ਨਾਨ ਵੀ ਆ ਚੁੱਕੇ ਨੇ।
ਨਾਨ ਵੀ ਆ ਚੁੱਕੇ ਨੇ।
ਲਓ ਜੀ, ਨਾਨ ਪਹੁੰਚ ਗਿਆ। ਬਹੁਤ ਹੀ ਟੇਸਟ ਨਾਨ ਹੈ ਜੋ ਕਿ ਸਾਰਾ ਪਰਿਵਾਰ ਬੈਠ ਕੇ ਖਾ ਰਿਹਾ ਹੈ। ਅਮੂਲ ਬਟਰ ਹੈ, ਚਨੇ ਦੀ ਸਬਜ਼ੀ ਹੈ, ਦਹੀਂ ਹੈ ਔਰ ਅਲੱਗ ਹੀ ਮਜ਼ਾ ਆ ਰਿਹਾ ਖਾਣੇ ਦਾ।
ਕਿਹਦਾ ਫੋਨ ਹੈ? ਵਾਹ ਯਾਰ।
ਹੁਣ ਅਸੀਂ ਰੱਖੜੀ ਤੇ ਵਾਪਸ ਆ ਗਏ ਹਾਂ ਤੇ ਦੋਵੇਂ ਭੈਣਾਂ ਭਰਾ ਨੂੰ ਰੱਖੜੀ, ਛੋਟੇ ਮਾਮਾ ਜੀ ਨੂੰ ਰੱਖੜੀ ਬੰਨ੍ਹਣੀ ਹੈ। ਚਲੋ।
ਇਹ ਰਿਸ਼ਤਿਆਂ ਦਾ ਇੱਕ ਪਵਿੱਤਰ ਤਿਉਹਾਰ ਹੈ ਜੋ ਕਿ ਭੈਣ ਅਤੇ ਭਰਾ ਦਾ ਪਿਆਰ ਦਾ ਪ੍ਰਤੀਕ ਹੈ।
ਇੱਧਰ ਦੇਖਿਓ, ਸਾਹਮਣੇ ਵੇਖੋ, ਫੋਟੋ ਫੋਟੋ ਖਿੱਚਣੀ। ਉਹ ਮਾਮਾ ਜੀ ਨੂੰ ਰੱਖੜੀ ਕੀ ਬਣਾ ਲਈ ਆ, ਪੈਸੇ 10 ਰੁਪਏ
ਆਹ ਭਰਾ ਜੀ ਨੇ ਬਹੁਤ
ਤੁਸੀਂ ਜ਼ਿਆਦਾ ਨਹੀਂ
ਘੱਟ ਦੇ ਦਿੰਦੇ
ਸਾਰੇ
ਦਿੰਦੇ।
ਜ਼ਿਆਦਾ ਵੀਰ।
ਪਿਆਰ ਦਿੱਤਾ।
ਇਸ ਵਾਰ ਤਨਖਾਹ ਘੱਟ ਆਈ ਆ ਥੋੜੀ, ਅਗਲੀ ਵਾਰ ਤੋਂ।
ਇਹ ਸਾਡੇ ਭਰਾ ਨੇ ਬਹੁਤ ਸਾਰਾ ਪਿਆਰ ਦਿੱਤਾ ਆ, ਇਹਨੂੰ ਹੀ ਪਿਆਰ ਸਮਝ ਕੇ ਆਪਣੇ ਕੋਲ ਰੱਖਾਂਗੇ।
ਹਾਂ।
ਬੁਗਨੀ ਚ ਪਾ ਲਿਓ।
ਅੱਛਾ,
ਨਹੀਂ ਨਹੀਂ,
ਬੰਦਾ ਪੈਸੇ ਦਾ ਨਹੀਂ ਭੁੱਖਾ ਹੁੰਦਾ, ਪਿਆਰ ਦਾ ਭੁੱਖਾ ਹੁੰਦਾ ਆ।
ਆ ਲੈ ਫੜ
ਉਹ ਮੈਂ ਤੇ ਆ ਤੇ
ਲੈ।
ਕੈਮਰੇ 'ਚ ਹੀ ਕਹਿਣ ਦੇ, ਬਾਅਦ 'ਚ ਤੁਸੀਂ ਕਹਿਣਾ ਮੈਨੂੰ ਘੱਟ ਦਿੱਤੇ।
ਬਾਹਰ ਪੱਖਾ ਚਲਾਓ ਯਾਰ।
10 ਰੁਪਏ ਨਾਲ ਆ।
ਆ 10 ਰੁਪਏ ਜਿਹੜੇ ਇਹ ਨਾਲ ਹੀ ਮਿਲੇ ਆ।
10 ਰੁਪਏ ਨਾਲ
ਹਾਂ, ਸ਼ਗਨ ਆ।
ਇਹ ਸ਼ਗਨ ਦੇ ਤੌਰ ਤੇ।
ਇਹ ਰੱਖੜੀ ਦੇ ਪੈਸੇ ਆ। ਇਹ ਮੈਂ ਜਾਂਦੀ ਵਾਰ ਮੇਰੇ ਨਿਆਣੇ ਦੇ ਜਿਓ।
ਹਾਂਜੀ,
ਠੀਕ ਆ।
ਕਿੱਡੇ ਭੁੱਖੇ ਖਲੋਤੇ ਆ ਜੀ, 10 ਰੁਪਏ ਮਿਲਣੇ ਆ।
ਉਹਨੂੰ ਤੇ ਬੰਦ ਵਿਚਾਰੇ ਨੂੰ।
ਹਰਗੁਣ ਨੂੰ ਬੰਦ ਹੋਣਾ
ਸਟਾਰਟ।
ਆ ਰਹਿ ਗਿਆ।
ਲਓ ਜੀ, ਆਹ ਸਾਡਾ ਨਿੱਕਾ ਜਿਹਾ ਗੋਲੂ ਜਿਹਾ ਭਤੀਜਾ ਆ ਗਿਆ ਵਾ। ਇਹਨੇ ਹੁਣ ਫ੍ਰੀ ਚ ਰੱਖੜੀ ਬਣਾ ਕੇ ਚਲ ਜਾਣੀ ਆ।
ਨਹੀਂ, ਇਹਦੀ ਪੇਮੈਂਟ ਹੋ ਗਈ ਪਹਿਲਾਂ, ਇਹਦੇ ਪਾਪਾ ਕਰ ਗਏ।
ਇਹਨੇ ਕੋਈ ਨੀ ਇਹਨੂੰ ਪੈਸਾ ਦੇਣਾ।
ਕਹਿ ਭੂਆ ਜੀ ਨਹੀਂ
ਲਓ ਜੀ। ਕਹਿ ਭੂਆ ਜੀ ਨਹੀਂ।
ਦਾਦਾ ਜੀ ਕਹਿੰਦੇ ਨੇ ਇਹ ਬਹੁਤ ਵੱਡਾ ਠੱਗ ਆ, ਤੇ ਫਿਰ ਹੁਣ
ਕਹਿ ਫੇਰ ਰੱਖੋ ਦਿੰਦੇ ਆ।
ਜਿਹੜੇ 10-10 ਰੁਪਏ
ਕਹਿ ਭੂਆ ਜੀ।
ਕੀਤਾ ਜਾਵੇ।
ਤੈਨੂੰ ਮਿਲੇ ਆ, ਤੁਹਾਨੂੰ ਮਿਲੇ, ਇਸੇ ਦੇ ਮਿਲੇ ਆ।
ਇਹਨੂੰ ਲੱਗਦਾ ਸਾਨੂੰ ਪੈਸੇ ਦੇ ਕੇ ਜਾਣੇ ਪੈਣੇ ਆ, ਹਨਾ।
ਇਹਦੀ ਪੇਮੈਂਟ ਅਸੀਂ ਪਹਿਲਾਂ ਹੀ ਕਰ ਚੁੱਕੇ ਆ।
ਮੈਂ ਕਹਿ ਭੂਆ ਜੀ।
ਜਿਹੜੇ 10-10 ਰੁਪਏ ਪਹਿਲਾਂ ਦਿੱਤੇ, ਉਹ ਇਹਦੀ ਪੇਮੈਂਟ ਸੀਗੀ।
ਹਾਂ।
ਨਹੀਂ, ਉਹ ਮੁੰਡਾ ਦਊਗਾ।
ਲੈ ਆਓ ਜੀ।
ਲਿਆ ਦੇ।
ਉਹ ਦਾਦਾ ਦੇਣ ਲੱਗਾ ਤੇ
ਹਲੋ।
ਨਾ ਨਾ, ਦਊਗਾ ਉਹ ਵੀ।
ਦਾਦਾ ਲੱਗਾ ਦੱਬਣ ਹੋਇਆ ਦੇਖਾ ਹੋਵੇ ਮੈਂ ਦੇਣ ਲੱਗਾ।
ਆ ਫੋਟੋ ਆ ਫੜ।
ਹਾਂ, ਤੁਹਾਡੀ ਗੱਲ ਨਹੀਂ ਕਰਾਉਣੀ।
ਫੋਟੋ ਨਹੀਂ ਮੈਂ ਖਿੱਚਣੀ।
ਓਏ ਆਹ ਤੁਹਾਡੀ ਗੱਲ ਨਹੀਂ ਕਰਨੀ।
ਫੜ ਲੈ, ਫੜ ਲੈ, ਫੜ ਲੈ, ਫੜ ਲੈ। ਨਹੀਂ ਨਹੀਂ, ਲਓ, ਅਸੀਂ ਤੁਹਾਡੀ ਭੂਆ ਦੀ ਗੱਲ।
ਸਾਡਾ ਭਤੀਜਾ ਵਿਚਾਰਾ ਓਦਾਂ ਕਮਾਈ ਇਹਦੀ ਕੋਈ ਨਹੀਂ ਕਰਦਾ, ਪਰ ਫਿਰ ਵੀ 10-10 ਰੁਪਈਏ ਭੂਆ ਨੂੰ ਦੇ ਰਿਹਾ ਵਾ। ਤਰਸ ਜੋਗ ਵੀ ਹਾਂ, ਨਹੀਂ ਵੈਸੇ ਕਮਾਈ ਨਹੀਂ ਕਰਦਾ, ਅਜੇ ਵਿਆਹ ਵੂਹ ਤੇ ਤਾਂ ਹੋਇਆ ਨਹੀਂ ਅਜੇ।
ਆਏ।
ਬਹੁਤ ਹੀ ਮਾਣ ਰੱਖਿਆ ਹੈ ਭੂਆ ਆਪਣੀਆਂ ਦਾ। ਚਲੋ ਜੀ,
ਇਹ ਆਇਓ, ਇਹ ਆਇਓ ਕੱਢ ਲਿਆ ਉਹਨੇ।
ਆਏ।
ਆਏ।
ਚੱਲ।
ਦੂਜੀ ਭੂਈ ਨੇ ਤਾਂ ਖਵਾਈ ਨਹੀਂ।
ਆ 100 ਹੋਰ ਦੇਤਾ ਵਾ।
ਉਹ ਤਾਂ ਆਵੇ।
ਨਹੀਂ ਬਾਊ, ਤੂੰ ਆਵੇ ਆਉਂਦਾ
ਪਾਪਾ ਜੀ, ਤੁਸੀਂ ਕਿੰਨੇ ਪੈਸੇ ਦੋਗੇ ਇਹਨਾਂ ਨੂੰ? ਤੁਸੀਂ ਕਿੰਨੇ ਪੈਸੇ ਦੋਗੇ ਇਹਨਾਂ ਨੂੰ?
ਪਾਪਾ ਆਂਦਾ ਵਾ, ਉਹ ਕਹਿੰਦੇ ਵੀ ਪਾਪਾ ਜੀ ਕਿੰਨੇ ਕਿੰਨੇ ਪੈਸੇ ਦਓਗੇ?
ਪਾਪਾ ਜੀ, ਤੁਸੀਂ ਮਿੱਠਾ ਕਿਉਂ ਖਾਣਾ? ਤੁਹਾਨੂੰ ਸ਼ੂਗਰ ਹੀ।
ਨਹੀਂ ਪਾਪਾ ਜੀ, ਰੱਖ ਦੋ ਭਾਵੇਂ ਸ਼ੂਗਰ ਹੈ।
ਤੁਹਾਨੂੰ ਤਾਂ ਇਹ ਰੱਖੜੀ ਬੰਨ੍ਹਣ ਦੇ।
ਪਾਪੇ ਨੂੰ ਸ਼ੂਗਰ, ਪਾਪੇ ਨੂੰ ਬਰਫੀ ਦੇ ਦਿੱਤੀ ਤੁਸੀਂ।
ਪਾਪਾ ਜੀ, ਥੋੜੀ ਖਾਇਓ ਤੁਸੀਂ, ਤੁਹਾਨੂੰ ਸ਼ੂਗਰ ਹੈਗੀ ਆ।
ਆਹੋ।
ਇਹ ਥੋੜੀ ਬਰਫੀ ਖਾਣੀ ਆ, ਜ਼ਿਆਦਾ ਨਹੀਂ ਖਾਣੀ। ਤੁਹਾਡੇ ਵਾਸਤੇ ਫਰੂਟ ਲੈਂਦਾ, ਮੈਨੂੰ ਲੱਗਦਾ ਫਰੂਟ ਰੱਖਦੀ ਅੱਗੇ।
ਸਬਜ਼ੀ ਰੱਖ ਦੋ।
ਚਲੋ ਪਾਪਾ ਜੀ, ਹੁਣ ਤੁਸੀਂ ਬਰਫੀ ਵੀ ਖਾ ਲਈ, ਪੈਸੇ ਪੂਸੇ ਕੀ ਹਿਸਾਬ ਆ? ਪੈਸਿਆਂ ਦਾ ਕੀ ਹਿਸਾਬ?
ਪਾਪਾ ਜੀ ਪਹਿਲਾਂ ਬਰਫੀ ਦਾ ਸਵਾਦ ਚੈੱਕ ਕਰ ਰਹੇ ਆ, ਫੇਰ ਸਵਾਦ ਅਨੁਸਾਰ
ਕਹਿੰਦੇ ਆ ਕਿ ਬਰਫੀ ਸਵਾਦ ਹੋਊ ਤੇ ਫਿਰ
ਫੇਰ ਪੈਸੇ ਦੇਣੇ ਆ, ਨਹੀਂ ਤੇ ਨਹੀਂ ਦੇਣੇ।
ਬਰਫੀ ਦੀ ਕੀਮਤ ਲਾ ਕੇ ਤੇ ਫੇਰ ਕੀਮਤ ਦੇਣਗੇ ਨਾ।
ਆਟਾ ਪਾਇਆ ਮੈਂ ਪੈਸੇ ਕਿੱਥੋਂ ਦੇਵਾਂ?
ਬਾਪੂ ਜੀ, ਆਟਾ ਵੀ ਬੜਾ ਮਹਿੰਗਾ ਵਾ, ਤੁਸੀਂ ਆਟੇ ਦੇ ਦੇ ਦਿਓ।
ਕਹਿੰਦੇ ਆ ਤੇ ਆਟਾ ਜਿਹੜਾ ਇਹੋ ਵਿਕਦਾ ਜਾਂਦਾ ਬੜਾ ਵਧੀਆ।
ਆਟਾ 10 ਰੁਪਏ ਦਾ ਸਾਰੇ।
ਚੱਲ।
ਵੱਧ ਮੰਗਣੇ ਆ।
ਚਲੋ, ਤੁਸੀਂ 10 10 ਹੀ ਦੇ ਦਿਓ, ਬੜੇ ਹੁੰਦੇ।
ਆਏ ਭਾਬੀ ਸਾਡੀ ਨਿੱਕੀ ਆ, ਉਹ ਪੈਸਿਆਂ ਵੱਲ ਵੇਖੀ ਜਾਂਦੀ ਆ ਵੀ ਮੈਂ ਉੱਠਦੀਆਂ ਵਾਂ ਤੇ ਚੁੱਕ ਲੈਂਦੀ।
ਕਿਉਂ ਬਰਫੀ ਪਸੰਦ ਨਹੀਂ ਆਈ?
ਆ ਹੁਣ ਪੈਸੇ ਨਾ ਮਿਲਣ ਦੀ ਉਮੀਦ ਆ।
ਦੱਸੋ ਹੁਣ। ਉਹ ਪਾਪੇ ਨੇ ਗੀਸ਼ੇ 'ਚ ਹੱਥ ਮਾਰ ਲਿਆ।
ਆ ਨਿੱਕੀ ਭੈਣ ਜਿਹੜੀ ਆ, ਆਪਾਂ ਪਲੇਟ 'ਚ ਰੱਖੇ ਆ, ਇਹਨੇ ਜਿੰਨਾ ਮੁੱਠ 'ਚ ਪਾ ਲਏ ਆ।
ਚੱਲ ਹਰਗੁਣ।
ਮੋਟੀ ਕਮਾਈ ਹੋਣ ਡਈ ਅੱਜ।
ਏਦਾਂ ਹੀ ਆ ਪਲੇਟ ਜਿਹੜੀ ਆ ਵੱਡੇ ਭਰਾ ਵੱਲ ਲੈ ਜਾਣੀ, ਤੇ ਭਰ ਗਈ ਫਿਰ ਆਪਾਂ ਉਹਦੇ ਵਿੱਚ ਪਾ ਲੈਣੀ ਆ, ਹਨਾ।
ਅਸੀਂ ਇੱਧਰ ਆਪਣਾ ਏਟੀਐਮ ਰੱਖਿਆ ਵਾ।
ਬੰਦ ਕਰੋ ਬਰਫੀ ਕਰੀ ਤੇ ਸਾਰੇ ਦੀ ਆ।
ਆਹ ਜਿਹੜਾ ਭਤੀਜਾ ਸਾਡਾ ਵਾ, ਇਹਨੂੰ ਆਪਾਂ ਹੁਣ
ਆ ਜਾਓ ਨੀ ਕੁੜੀਓ, ਬੰਨੋ ਤੁਸੀਂ। ਚਲੋ ਹੁਣ ਵੱਡੇ ਭਰਾ ਵੱਲ ਚੱਲੀਏ ਰੱਖੜੀ ਬੰਨਣ।
ਚੱਲ ਤੂੰ ਵੀ।
ਨਿੱਕੇ ਭਰਾ ਦਾ ਤੇ ਅਸੀਂ ਜੇਬਾਂ ਕੱਟ ਲਿਆ।
ਲਓ ਜੀ, ਹੁਣ ਅਸੀਂ ਚੱਲੇ ਆ ਆਪਣੇ ਵੱਡੇ ਬ੍ਰਦਰ ਵੱਲ।
ਇੱਧਰ ਜੇਬ ਕਤਰੀ ਕਰ।
ਤੁਸੀਂ ਵੀ ਬੰਦ ਹੋ?
ਛੋਟੀ ਭੂਆ ਨੇ ਬੰਨ੍ਹਤੀ।
ਤੁਸੀਂ ਵੀ ਬੰਦ ਹੋ?
ਫਾਸਟ ਹੈਗੇ ਆ ਕਿਉਂਕਿ ਸਾਡਾ ਟਾਈਮ ਬਹੁਤ ਹੋ ਚੁੱਕਾ ਹੈ। ਅਸੀਂ ਇਹਨਾਂ ਨੇ
ਇਹ ਕਿਰਪਾ ਚੈਨਲ ਹੈ ਨਾ।
ਭਾਜੀ ਆ ਜਾਓ।
ਅਸੀਂ ਜਾ ਕੇ
ਗੁਰੂ ਦੀ ਕਿਰਪਾ ਜਲਦੀ ਹੁੰਦੀ ਆ।
ਇੱਧਰ ਵੇਖ।
ਸਾਰੇ ਅੱਗੇ ਇਹ ਆਪਣਾ ATM ਦੇ ਲੈਣ ਗਏ ਆ। ਆ ਲਓ ਹਾਂ।
ਇੱਧਰ ਦੇਖਿਓ ਮਾਮਾ ਜੀ।
ਭਾਈ ਵੀਰਮ ਬਾਈ।
ਵੀਰਮ
ਮੇਰੇ ਕਾ ਬੰਨੀ ਕਾ ਬੰਨੀ।
ਲੈ, ਇਹ ਵੀਰ ਹੁਣ ਰੱਖੜੀ ਵੀ ਬਣਾ ਰਹੇ ਤੇ ਨਾਲ ਸੋਚ ਰਹੇ ਵੀ ਭੈਣਾਂ ਨੇ ਪੈਸੇ ਵੀ ਕਿੰਨੇ ਦੇਣੇ ਮੈਨੂੰ ਨਾਲ।
ਜਾਓ।
ਇਹ ਭਾਜੀ ਨੇ ਲਿਆਓ ਪੈਸੇ, ਲਿਆਓ ਪੈਸੇ।
ਆਂਦੇ ਵੀ ਸਬਜ਼ੀ ਨਾ ਖਾਇਓ, ਭੁੱਖ ਥੋੜੀ ਹੋ ਜਾਣੀ ਹੈ।
ਆਹੋ।
ਮਾਮਾ ਨੇ ਪੂਰੀ
ਲਓ ਜੀ, ਇਹ ਸਾਡਾ ਬਹੁਤ ਕਿਊਟ ਜਿਹਾ ਗੋਲੂ ਜਿਹਾ ਭਤੀਜਾ।
ਮੇਰੀ ਰੱਖੜੀ ਚੋਰੀ ਹੋ ਚੁੱਕੀ ਆ, ਹੁਣ ਮੈਂ ਕਿਹੜੀ ਬੰਨਣੀ ਆ?
ਆ ਵੇਖ ਖੋਲੀ ਇੱਕ।
ਹਾਂ ਬਾਈ ਵਾਲੀ।
ਦੁਸ਼ਮਣ ਨੇ ਮੈਨੂੰ ਬੋਲ ਇਹ ਹੈ
ਆਹ ਤੇ ਖੋਲੀ ਰੱਖੜੀ।
ਭਾਈ ਵਾਲੀ ਬੰਨੋ, ਭਾਈ ਵਾਲੀ।
ਹੈ ਬਹੁਤ ਵੱਡਾ ਲੱਗਦਾ ਪਰ ਸ਼ਰਾਰਤੀ ਹੈ ਥੋੜਾ ਜਿਹਾ।
ਲੈ, ਤੁਸੀਂ ਤੇ ਹੱਥ ਘੜੀ ਲਾਉਣ ਡੇ, ਰੱਖੜੀ ਕਾਹਦੀ ਬੰਨਣ ਡੇ?
ਦੋ ਜਣੇ ਸਪਾਟੇ ਲੱਗੇ ਹੁੰਦੇ।
ਹੱਥ ਘੜੀਆਂ ਲੱਗਣ ਡੀਆਂ।
ਕੇਕ ਤੇ ਲਿਆਓ ਸਾਨੂੰ।
ਕੇਕ ਚਾਹੀਦਾ ਆ ਬਰਫੀ?
ਕੇਕ ਕਾਹਦੇ ਵਾਸਤੇ?
ਨਹੀਂ, ਇਹ ਨਹੀਂ, ਜਿਹੜਾ ਤੁਹਾਡਾ 1000 ਸਬਸਕ੍ਰਾਈਬਰ ਹੋਇਆ।
ਚਲੋ ਨਹੀਂ ਫੋਟੋ ਲੈਣੀ ਕੋਈ।
ਤੈਨੂੰ ਇਸ
ਇਹ ਗੁਰਸ਼ਾਂਤ ਨੂੰ ਜ਼ਰੂਰ।
ਇਹ ਕਿਉਂ ਕਿੰਨੇ ਪੈਸਾ ਆ ਗਿਆ?
ਲੈ ਆ ਵੀਰ ਨਾ
ਭਾਣ ਵਧੀਆ ਹੁੰਦਾ ਵਾ।
ਉਹ ਦੁਕਾਨ ਦੇ ਪਤਾ ਜਿਹੜਾ
ਪਹਿਲਾ ਭਰਾ
ਇਹ ਜਿਹੜਾ ਟਰਾਲੀ 'ਚ ਰੋੜੇ ਪਾਏ ਹੁੰਦੇ ਸੀ ਖੜਕਦਾ।
ਆ ਫਿਰ ਦੁਕਾਨ ਦੇ ਵਿੱਚ ਨਾ।
ਆ ਸਾਡੇ ਵੀਰ ਜੀ ਨੇ ਪੈਸੇ ਦਿੱਤੇ ਆ।
ਕਿਉਂਕਿ ਇਹ ਕਹਿੰਦਾ ਕਿ ਆ ਮੇਰੇ ਮੁੰਡੇ ਦੇ ਵਿਆਹ ਦੇ ਉੱਤੇ ਭੂਆ ਇਹੋ ਸੁੱਟਦੀਆਂ ਆਉਣਗੀਆਂ।
ਬਾਜੀ ਤਾਂ ਅਸੀਂ ਆਈਏ ਗਿਣਤੀ ਕਰਨਾ।
ਆ ਵੀਰ ਨੇ ਬਹੁਤ ਸਾਡਾ ਮਾਣ ਕੀਤਾ।
ਵੇਖੋ ਹਾਂ ਤੁਸੀਂ ਪਹਿਲਾਂ ਭਾਰੇ ਕਿਹੜੇ ਆ, ਭਾਰੇ ਤੇ ਵੇਖੋ ਕਿਹੜੇ ਆ।
ਬਹੁਤ ਬਹੁਤ ਮਾਣ ਕੀਤਾ।
ਨਹੀਂ, ਤੁਸੀਂ ਹੁਣ ਤੋਲ ਕੇ ਪੈਸੇ ਲੈਣੇ ਕਿ ਉਦਾਂ ਲੈਣੇ ਗਿਣ ਕੇ?
ਤੁਸੀਂ ਪੈਸੇ ਕਿਹਾ, ਪੈਸੇ ਮੈਂ ਰੁਪਈਏ ਦਿੱਤੇ, ਤੁਸੀਂ ਤੇ ਪੈਸੇ ਮੰਗਣੀ ਆ, ਮੈਂ ਰੁਪਈਏ ਦਿੱਤੇ। ਵੇਖੋ ਭਾਜੀ।
ਤੋਲਣ ਵਾਲੇ ਫਿਰ
ਨਾ ਨਾ, ਇਹ ਤੇ ਬਹੁਤ ਜ਼ਿਆਦੇ ਆ।
ਗੱਲ ਜਾਇਜ਼ ਹੈ ਕਿ ਜਾਇਜ਼ ਆ? ਬਹਿ ਕੇ ਗੱਲ ਕਰੋ ਮੇਰੇ ਨਾਲ।
ਬਹੁਤ ਜ਼ਿਆਦੇ ਆ।
ਆ ਤੇ ਅਸੀਂ ਨਾ ਇਹਦੇ ਵਿਆਹ ਦੇ ਉੱਤੇ ਸੁੱਟਦੀਆਂ ਆਉਣਾ ਏਦਾਂ ਕਰਕੇ, ਉਹਨੇ ਤਾਂ ਦੇ ਦਿੱਤੇ ਵੀ ਮੁੜ ਕੇ ਲੱਭਣੇ ਨਹੀਂ ਉਦੋਂ ਨੂੰ।
ਜਮਾ ਰੱਖ ਲਓ, ਜਮਾ ਰੱਖ ਲਓ।
ਲੱਭਣੇ ਨਹੀਂ ਮੇਰੇ।
ਉਹਨੇ ਤਾਂ ਦਿੱਤੇ ਆ ਵੀ
ਆ ਵਜਨ ਇਹਨਾਂ ਦਾ ਜ਼ਿਆਦਾ ਵਾ, ਉਹਨਾਂ ਦਾ ਨਹੀਂ ਹੈਗਾ, ਇਹਨਾਂ ਦਾ ਵਜਨ ਜ਼ਿਆਦਾ।
ਕਿਉਂ ਬਈ, ਠੀਕ ਹੈ ਨਾ?
ਹਰਮਨ ਦਾ ਪਾਣੀ ਵਾਲੇ ਕਹਿਣ ਨਾ, ਉਹਦੇ ਵਿੱਚ ਇੱਕ ਡਾਲੋ, ਇੱਕ ਕੱਢੋ।
ਹਾਂ।
ਉਹ ਤੇ ਆਪਣੇ ਡੈਡੀ ਨੇ ਦਿੱਤੇ ਉਹਦੇ ਮੁੱਠ ਪੈਸਿਆਂ ਦੇ।
ਹਲੋ ਜੀ।
ਉਹ ਪਤਾ ਉਹ ਬਾਜ ਜਿਹਾ ਥੱਲੇ ਡਿੱਗਾ, ਬਾਜ ਫੜ।
8 ਰੁਪਏ ਗੁਰਸ਼ਾਂਤ ਵੱਲੋਂ ਹੀ।
ਓਏ ਗੁੱਸਾ ਹਰਗੁਣ, ਉਹ ਬਾਜ ਡਿੱਗਾ।
ਲਓ, ਆ ਵੱਡੇ ਵੀਰ ਦਾ ਸਗਨ ਆ, ਆ ਛੋਟੀ ਭੈਣ ਨੂੰ।
ਗੁਰਸ਼ਾਨ ਨੂੰ ਦੇ ਦੋ।
ਦੇ ਤੇ ਵਿੱਚੇ ਪਾ ਦੇ।
ਇਕੱਠੇ ਕਰਦਾ।
ਇਕੱਠੇ ਹੀ।
100 100 ਰੁਪਏ ਗੁਰਸ਼ਾਂਤ।
ਆ ਸਾਡੇ ਮਤਲਬ ਭਤੀਜੇ ਦੀ ਰੱਖੜੀ ਬਣਾਈ। ਚਲੋ ਚਲੋ, ਕਮਾਈ ਤੇ ਨਹੀਂ ਅਜੇ ਕਰਦਾ, ਪਰ ਇਹ ਆ ਵੀ ਪੈਸੇ ਦਿੰਦਾ ਵਾ।
ਕਰਦਾ ਦੁਕਾਨ ਦੇ ਤੇ।
ਮਾਣ ਜ਼ਰੂਰ ਰੱਖਿਆ ਭੂਆ ਦਾ।
ਥੋੜੀ ਫੀਡ ਵੇਚਦਾ ਦੁਕਾਨ ਤੇ ਕਰਦਾ।
ਜੇ ਕਿਹੜੀ ਕਿੱਡੇ ਇਹ ਕਰਨਾ।
ਇਹ ਤਾਂ ਕਰ ਲਾਂਗੇ।
ਧੀਆਂ ਨੇ ਭੂਆ ਦਾ ਮਾਣ ਰੱਖ।
ਠੀਕ ਹੈ ਜੀ, ਹੋਰ ਕੀ
ਯਾਰ ਖੁੱਲ ਗਿਆ ਦੇ।
ਖੁੱਲ ਗਿਆ ਸੀ।
ਖੁੱਲ ਗਿਆ ਦੇ।